ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਚੌਥਾ, ਘਰ ਪੰਜਵਾਂ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਹਰ ਹਰ ਭਗਤ ਭਰੇ ਭੰਡਾਰਾ, ਗੁਰਮੁਖ ਰਾਮ ਕਰੈ ਨਿਸਤਾਰਾ। ਜਿਨੋ ਕਿਰਪਾ ਕਰੈ ਮੇਰਾ ਸੁਆਮੀ, ਸੋ ਹਰਿ ਕੇ ਗੁਣ ਗਾਵੈ ਜੀਉ। ਹਰ ਹਰ ਕਿਰਪਾ ਕਰੈ ਬਨਵਾਲੇ, ਹਰ ਹਿਰਦੈ ਸਦਾ ਸਦਾ ਸਮਾਲੇ। ਹਰ ਹਰ ਨਾਮ ਜਪੋ ਮੇਰੇ ਜੀਅੜੇ, ਜਪ ਹਰ ਹਰ ਨਾਮ ਛਡਾਵੈ ਜੀਉ। ਰਹਾਉ। ਸੁਖ ਸਾਗਰ ਅੰਮ੍ਰਿਤ ਹਰਿ ਨਾਉ, ਮੰਗਤ ਜਨ ਜਾਚੈ ਹਰਿ ਦੇਹੁ ਪਸਾਉ। ਹਰਿ ਸਤਿ ਸਤਿ ਸਦਾ ਹਰਿ ਸਤਿ, ਹਰਿ ਸਤਿ ਮੇਰੈ ਮਨ ਭਾਵੈ ਜੀਉ। ਨਵੈ ਛਿਦਰ ਸਰਬੈ ਅਪਵਿੱਤਰਾ, ਬੋਲ ਹਰਿ ਨਾਮ ਪਵਿੱਤਰ ਸਭ ਕੇਤਾ। ਜੇ ਹਰਿ ਸੋ ਪ੍ਰਸੰਨ ਹੋਵੈ ਮੇਰੇ ਸੁਆਮੀ, ਹਰਿ ਸਿਮਰਤ ਮਨ ਲੈ ਜਾਵੈ ਜੀਉ। ਮਾਇਆ ਮੋਹ ਬਿਖ ਮਹਿ ਭਾਰੀ, ਕਿਉ ਤਰੀਐ ਦੁੱਤਰ ਸੰਸਾਰੀ। ਸਤਿਗੁਰ ਦਬੋਹਿਤ ਦੇ ਪ੍ਰਭ ਸਾਚਾ, ਜਪ ਹਰ ਹਰ ਪਾਰ ਲੰਘਾਵੈ ਜੀਉ। ਤੂੰ ਸਰਬੱਤਰ ਤੇਰਾ ਸਭ ਕੋਈ, ਜੋ ਤੂੰ ਕਰੈ ਸੋਈ ਪ੍ਰਭ ਹੋਈ। ਜਨ ਨਾਨਕ ਗੁਣ ਗਾਵੈ ਵਿਚਾਰਾ, ਹਰਿ ਭਾਵੈ ਹਰਿ ਥਾਈ ਪਾਵੈ ਜੀਉ। ਮਾਰੂ ਮਹੱਲਾ ਚੌਥਾ। ਹਰਿ ਹਰਿ ਨਾਮ ਜਪੋ ਮਨ ਮੇਰੇ, ਸਭ ਕਿਲਬਿਖ ਕਾਟੇ ਹਰਿ ਤੇਰੇ। ਹਰਿ ਧਨ ਰਾਖੋ ਹਰਿ ਧਨ ਸੰਚੋ, ਹਰਿ ਚਲਦਿਆਂ ਨਾਲ ਸਖਾਈ ਜੀਉ। ਜਿਨੋ ਕਿਰਪਾ ਕਰੈ ਸੋ ਧਿਆਵੈ, ਨਿਤ ਹਰਿ ਜਪ ਜਪੈ ਜਪ ਹਰਿ ਸੁਖ ਪਾਵੈ। ਗੁਰ ਪ੍ਰਸਾਦੀ ਹਰਿ ਰਸ ਆਵੈ, ਜਪ ਹਰਿ ਹਰਿ ਪਾਰ ਲੰਘਾਈ ਜੀਉ। ਰਹਾਉ। ਨਿਰਭਉ ਨਿਰੰਕਾਰ ਸਤਿਨਾਮ, ਜਗ ਮਹਿ ਸ੍ਰੇਸ਼ਟ ਊਤਮ ਕਾਮ। ਦੁਸ਼ਮਨ ਦੂਤ ਜਮ ਕਾਲ ਠੈ ਮਾਰੋ, ਹਰਿ ਸੇਵਕ ਨੇੜ ਨ ਜਾਈ ਜੀਉ। ਜਿਸ ਉਪਰ ਹਰਿ ਕਾ ਮਨ ਮਾਨਿਆ, ਸੋ ਸੇਵਕ ਚਹੁ ਜੁਗ ਚਹੁ ਕੁੰਟ ਜਾਣਿਆ। ਜੇ ਉਸ ਕਾ ਬੁਰਾ ਕਹੈ ਕੋਈ ਪਾਪੀ, ਤਿਸ ਜਮ ਕੰਕਰ ਖਾਈ ਜੀਉ। ਸਭ ਮਹਿ ਏਕ ਨਿਰੰਜਨ ਕਰਤਾ, ਸਭ ਕਰ ਕਰ ਵੇਖੈ ਆਪਣੇ ਚਲਤਾ। ਜਿਸ ਹਰਿ ਰਾਖੈ ਤੇ ਕੌਣ ਮਾਰੈ, ਜੇ ਕਰਤਾ ਆਪ ਛਡਾਈ ਜੀਉ। ਨਿਰਭਉ ਅਨਦਿਨ ਨਾਮ ਲਈ ਕਰਤਾਰੇ, ਜਿਨ ਸੇਵਕ ਭਗਤ ਸਭੈ ਨਿਸਤਾਰੇ। 10 8 4 ਵੇਦ ਸਭ ਪੁੱਛੋ, ਜਨ ਨਾਨਕ ਨਾਮ ਛਡਾਈ ਜੀਉ। ਜਨ ਨਾਨਕ ਨਾਮ ਛਡਾਈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।